ਹਾਂਜੀ ਪਿਆਰਿਓ, ਕੀ ਹਾਲ ਨੇ ਸਾਰਿਆਂ ਦੇ? ਹੋਰ ਚੜ੍ਹਦੀ ਕਲਾ ਚੋਂ? ਆਓ ਤੁਹਾਨੂੰ ਅਸੀਂ ਇੱਕ ਨਗਰ ਦੀ ਪੰਚਾਇਤ ਤੇ ਸਰਪੰਚ ਸਾਹਿਬ ਦੇ ਕੀਤੇ ਹੋਏ ਕੰਮ ਦਿਖਾਈਏ। ਕੰਮ ਨਿੰਦਣੇ ਯੋਗ ਨਹੀਂ, ਸਲਾਹੁਣੇ ਯੋਗ ਨੇ। ਤੁਹਾਨੂੰ ਵੀ ਇਹ ਕੀਤਾ ਹੋਇਆ ਕੰਮ ਜ਼ਰੂਰ ਵਧੀਆ ਲੱਗੇਗਾ, ਕਿਉਂਕਿ ਇਦਾਂ ਦੇ ਕੀਤੇ ਹੋਏ ਕੰਮਾਂ ਨਾਲ ਨਗਰ ਦੀ ਪ੍ਰਸ਼ੰਸਾ ਹੁੰਦੀ ਹੈ। ਆਹ ਵੇਖੋ ਇੱਥੋਂ ਦੀ ਪੰਚਾਇਤ ਨੇ ਕੀਤਾ ਹੋਇਆ ਕੰਮ। ਅਸੀਂ ਇਸ ਵੇਲੇ ਖੜੇ ਹਾਂ ਨਗਰ ਤੋਗਾਵਾਲ ਦੇ ਪਿੰਡ ਦੀ ਐਂਟਰੀ ਤੇ। ਆਹ ਵੇਖੋ ਕਿੰਨਾ ਵਧੀਆ ਇਸ ਨਗਰ ਨੇ ਹਰ ਇੱਕ ਆਉਣ ਵਾਲੇ ਰਾਹਗੀਰ ਦਾ ਸਵਾਗਤ ਕੀਤਾ ਹੈ, welcome ਕੀਤਾ ਹੈ। ਤੇ ਨਾਲ ਹੀ ਇੱਥੇ ਇੱਕ ਛੋਟਾ ਜਿਹਾ ਸ਼ੈੱਡ ਪਾਇਆ ਹੋਇਆ। ਇਹ ਬਿਲਕੁਲ ਰੋਡ ਦੇ ਉੱਪਰ ਬਣਿਆ ਹੋਇਆ ਪਾਰਕ ਹੈ। ਉਹ ਪਾਰਕ ਵੀ ਤੁਹਾਨੂੰ ਦਿਖਾਵਾਂਗੇ। ਸ਼ੈੱਡ ਬਣਿਆ ਹੋਇਆ, ਇਹਦੇ ਵਿੱਚ ਕੁਰਸੀਆਂ ਲੱਗੀਆਂ ਨੇ, ਇੱਕ ਮੇਜ਼ ਤੇ ਚਾਰ ਕੁਰਸੀਆਂ ਹੋਰ ਵੀ ਅੱਜ ਕੱਲ੍ਹ ਦੇ ਤੌਰ ਤਰੀਕੇ ਮੁਤਾਬਕ ਲਾਈਆਂ ਨੇ। ਕੋਈ ਬਹਿ ਕੇ ਜਲ ਪਾਣੀ ਛਕ ਸਕਦਾ ਹੈ, ਕਿਸੇ ਨੂੰ ਪ੍ਰਸ਼ਾਦੇ ਦੀ ਲੋੜ ਹੈ, ਇੱਥੇ ਬਹਿ ਕੇ ਰਾਹਗੀਰ ਪ੍ਰਸ਼ਾਦਾ ਛਕ ਸਕਦਾ ਹੈ। ਸੋ ਨਾਲ ਹੀ ਇੱਥੇ ਇੱਕ ਪਾਰਕ ਬਣਿਆ ਹੋਇਆ। ਜਿਹੜੀ ਵਧੀਆ ਗੱਲ ਹੈ ਉਹ ਸਾਨੂੰ ਇਹ ਲੱਗੀ, ਤੁਹਾਨੂੰ ਵੀ ਲੱਗੇਗੀ, ਉਹ ਦਿਖਾਉਂਦੇ ਤੁਹਾਨੂੰ ਇਸ ਪਾਰਕ ਦੇ ਵਿੱਚ। ਜਿਹੜਾ ਇਹ ਨਾਲ ਹੀ ਨਾ ਰੋਡ ਦੇ ਉੱਪਰ, ਇਹ ਮੇਨ ਰੋਡ ਚੀਮਾ ਸਾਹਿਬ ਤੋਂ ਆ ਰਿਹਾ ਹੈ। ਸੋ ਇਸ ਮੇਨ ਰੋਡ ਦੇ ਉੱਪਰ ਇਹ ਪਾਰਕ ਬਣਿਆ ਹੋਇਆ ਹੈ। ਤੇ ਪਾਰਕ ਦੇ ਵਿੱਚ ਜਿਹੜੀ ਮੈਨੂੰ ਵਧੀਆ ਗੱਲ ਲੱਗੀ, ਜਿਹੜੀ ਕਿ ਸਲਾਹੁਣੇ ਯੋਗ ਹੈ, ਉਹ ਇਹ ਹੈ ਕਿ ਪਾਰਕ ਤੇ ਪਿੰਡਾਂ ਵਿੱਚ ਬਣਨੇ ਬਣੇ ਹੁੰਦੇ ਨੇ, ਹੋਰ ਵੀ ਪਿੰਡਾਂ ਵਿੱਚ ਪੰਚਾਇਤਾਂ ਨੇ ਬਣਾਏ ਨੇ, ਪਰ ਇੱਥੇ ਇੱਕ ਵਿਸ਼ੇਸ਼ ਵਧੀਆ ਗੱਲ ਇਹ ਲੱਗੀ ਆਪਾਂ ਨੂੰ, ਇਸ ਪਾਰਕ ਦੇ ਨਾਲ ਨਾ ਜਿਹੜੀ ਆਪਣੀ ਸੜਕ ਹੈ, ਉਹ ਸੜਕ ਦੇ ਨਾਲ ਨਾਲ ਇਹਨਾਂ ਨਗਰ ਪੰਚਾਇਤ ਵਾਲਿਆਂ ਨੇ ਪੋਲ ਲਾਏ ਨੇ ਤੇ ਪੋਲ ਲਾਈਟਿੰਗ ਵੀ ਕੀਤੀ ਹੈ। ਤੇ ਨਾਲ ਨਾਲ ਵਧੀਆ ਗੱਲ ਇਹ ਹੈ ਵੀ ਇੱਥੇ ਆ ਵੇਖੋ ਆਪਣੇ ਜਰਨੈਲਾਂ ਦੀਆਂ ਫੋਟੋਆਂ, ਨਾਲ ਨਾਲ ਜਰਨੈਲਾਂ ਦੀਆਂ ਫੋਟੋਆਂ, ਆਪਣੇ ਯੋਧਿਆਂ ਦੀਆਂ ਫੋਟੋਆਂ ਲੱਗੀਆਂ ਨੇ, ਤਾਂ ਕਿ ਸਾਡੇ ਭੈਣ ਭਰਾ ਰਾਹਗੀਰ ਹਰ ਇੱਕ ਦੂਰੋਂ ਨੇੜਿਓਂ ਆਉਂਦਾ ਦੇਖੇ। ਤੇ ਇਹ ਗੱਲ ਦੀ ਵੱਡੀ ਪ੍ਰਸ਼ੰਸਾ ਹੈ। ਅੱਗੇ ਫੋਟੋ ਲੱਗੀ ਹੈ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਕਿਉਂਕਿ ਇਹਨਾਂ ਮਹਾਨ ਯੋਧਿਆਂ ਦੀਆਂ ਆਪਾਂ ਕੁਰਬਾਨੀਆਂ ਭੁੱਲਦੇ ਜਾਂਦੇ ਹਾਂ, ਸਾਡੇ ਬੱਚਿਆਂ ਨੂੰ ਕੋਈ ਪਤਾ ਨਹੀਂ ਕੌਣ ਨੇ, ਕਿਉਂਕਿ ਅਸੀਂ ਪਾਰਕ ਬਣਾਉਂਦੇ ਆ, ਉੱਥੇ ਪਤਾ ਨਹੀਂ ਕੀ ਕੁਝ ਲਗਾਇਆ ਜਾਂਦਾ ਹੈ, ਪਰ ਇੱਥੇ ਇਹ ਜਿਹੜੀ ਪਾਰਕ ਦੀ ਵਡਿਆਈ ਹੈ ਉਹ ਇਸ ਕਰਕੇ ਹੀ ਹੈ ਕਿਉਂਕਿ ਇੱਥੇ ਜਿਹੜੀਆਂ ਸਾਡੇ ਯੋਧਿਆਂ ਦੀਆਂ ਨਾਲ ਨਾਲ ਤਸਵੀਰਾਂ ਲੱਗੀਆਂ ਨੇ।
ਸਾਡੇ ਜਰਨੈਲਾਂ ਦੀਆਂ ਤਸਵੀਰਾਂ ਲੱਗੀਆਂ ਨੇ। ਮੇਨ ਰੋਡ ਦੇ ਉੱਪਰ ਬਣਿਆ ਹੋਇਆ ਪਾਰਕ ਹੈ। ਸ਼ਹੀਦ ਭਗਤ ਸਿੰਘ, ਪਿੱਛੇ ਜੇ ਬਾਬਾ ਸੋਹਣ ਸਿੰਘ ਜੀ ਭਕਨਾ ਤੇ ਮਹਾਰਾਜਾ ਰਣਜੀਤ ਸਿੰਘ ਜੀ। ਸੋ ਇਹ ਇੱਦਾਂ ਦੇ ਪਾਰਕ ਕਿੰਨਾ ਕਿੰਨਾ ਪਿੰਡਾਂ ਵਿੱਚ ਬਣੇ ਹੋਏ ਨੇ, ਕਿਹੜੇ ਨਗਰ ਦੀਆਂ ਪੰਚਾਇਤਾਂ ਨੇ ਕਾਰਜ ਕੀਤੇ ਨੇ, ਤਾਂ ਤੁਸੀਂ ਜ਼ਰੂਰ ਸਾਨੂੰ ਕਮੈਂਟਾਂ 'ਚ ਦੱਸਿਓ। ਸਾਡੇ ਵੀਰ ਪਾਰਕ ਦਾ ਕੰਮ ਵੀ ਕਰ ਰਹੇ ਨੇ, ਗ੍ਰਿਲਾਂ ਤੇ ਗੇਟਾਂ ਤੇ ਰੰਗ ਰੋਗਣ ਦਾ ਵੀ ਕੰਮ ਚੱਲਿਆ ਹੋਇਆ ਹੈ। ਬਹੁਤ ਵਧੀਆ ਸਾਨੂੰ ਇਹ ਪਾਰਕ ਲੱਗਿਆ। ਵੇਖੋ ਨਾਲ ਨਾਲ ਇਸ ਪਾਰਕ ਦੀ ਹੋਰ ਸੋਹਣੀ ਫੱਬ ਬਣ ਜਾਏ, ਸੁੰਦਰਤਾ ਬਣ ਜਾਏ। ਵਧੀਆ ਪੇਡੇ ਲੱਗੇ ਹੋਏ ਨੇ। ਸੋ ਇਸ ਤਰ੍ਹਾਂ ਇਸ ਨਗਰ ਦੀ ਪੰਚਾਇਤ ਦੇ ਇਹ ਕੰਮ ਬੜੇ ਆਪਾਂ ਨੂੰ ਸਲਾਹੁਣੇਯੋਗ ਲੱਗੇ, ਸੋ ਪ੍ਰਸ਼ੰਸਾ ਕਰਨੀ ਬਣਦੀ ਹੈ। ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਇਸ ਨਗਰ ਪੰਚਾਇਤ ਦੇ ਕਾਰਜ ਕਿੱਦਾਂ ਦੇ ਲੱਗੇ ਤੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਸਾਡੇ ਇੱਦਾਂ ਦੀਆਂ ਪੰਚਾਇਤਾਂ ਨੇ, ਸਰਪੰਚ ਸਾਹਿਬ ਨੇ ਜਿਹੜੇ ਪਿੰਡਾਂ ਵਿੱਚ ਇਹ ਵਧੀਆ ਕੰਮ ਕਰਦੇ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਾਂ ਵੀ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਪੰਚਾਇਤਾਂ ਨੂੰ ਕਹਿ ਕੇ ਜਾਂ ਵਿਖਾ ਕੇ ਇੱਦਾਂ ਦੇ ਕਾਰਜ ਕਰਵਾ ਸਕੀਏ। ਇਹ ਪਿੰਡ ਦੀ ਬਿਲਕੁਲ ਐਂਟਰੀ ਤੇ ਪਾਰਕ ਬਣਿਆ ਹੋਇਆ ਆ। ਵੇਖੋ ਨਾਲ ਨਾਲ ਸੋਹਣੇ ਸੋਹਣੇ ਪੇਡੇ ਵੀ ਲਾਏ ਨੇ ਇਹਨਾਂ ਨੇ ਤੇ ਥੋੜੇ ਦਿਨਾਂ ਤੱਕ ਇੱਥੇ ਕਹਿੰਦੇ ਸੀ ਵੀ ਇੰਟਰਲੌਕ ਵੀ ਲੱਗ ਜਾਣੀ ਹੈ। ਸੇ ਬਹੁਤ ਵਧੀਆ ਨਗਰ ਪੰਚਾਇਤ ਦਾ ਕਾਰਜ ਲੱਗਿਆ ਸਾਨੂੰ। ਸੋ ਤੁਸੀਂ ਵੀ ਦੱਸਿਓ ਇਸ ਪੰਚਾਇਤ ਨੂੰ ਕਿੰਨੇ ਨੰਬਰ ਦਿੰਦੇ ਹੋ, ਤੁਹਾਨੂੰ ਇਹ ਪੰਚਾਇਤ ਦੇ ਕਾਰਜ ਕਿਵੇਂ ਦੇ ਲੱਗੇ। ਅਜੇ ਥੋੜਾ ਸੂਰਜ ਖੜਾ ਹੈ ਤੇ ਰਾਤ ਨੂੰ ਇੱਥੇ ਪੂਰੀ ਲਾਈਟਿੰਗ ਹੁੰਦੀ ਹੈ ਤੇ ਬਹੁਤ ਵਧੀਆ ਲੱਗਦੀ ਹੈ। ਸੋ ਇਹ ਹੈ ਪਿੰਡ ਤੋਗਾਵਾਲ ਦੀ ਪੰਚਾਇਤ ਦਾ ਇੱਕ ਵਧੀਆ ਸਲਾਹੁਣੇਯੋਗ ਕਾਰਜ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਨਾਲੇ ਆਪਣੇ ਕਮੈਂਟਾਂ 'ਚ ਸੁਝਾਅ ਦਿਓ ਵੀ ਇਦਾਂ ਦੇ ਕਾਰਜ ਸਾਨੂੰ ਜਾਂ ਹੋਰ ਵੀ ਕਿਸੇ ਪ੍ਰਕਾਰ ਦੇ ਕਾਰਜ ਜਿਹੜੇ ਪੰਚਾਇਤਾਂ ਨੂੰ ਕਰਨੇ ਚਾਹੀਦੇ ਨੇ, ਜ਼ਰੂਰ ਦੱਸਿਓ ਜੀ। ਧੰਨਵਾਦੀ ਹਾਂ।